ਪਿਛਲੇ ਦਿਨ ਇੱਕ ਮੰਦਿਰ ਦੇ ਵਿੱਚ ਜਿਹੜੀ ਇੱਕ ਘਟਨਾ ਹੋਈ ਆ ਮੂਰਤੀਆਂ ਦੀ ਬੇਅਦਬੀ ਉਹਨੂੰ ਲੈ ਕੇ ਕੀ ਕਹਿੰਦੇ ਆ ਉਹਦੇ ਵਿੱਚ ਹੀ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਵੀ ਜਿਹੜੀ ਮੂਰਤੀਆਂ ਦੀ ਬੇਅਦਬੀ ਦੀ ਘਟਨਾ ਹੋਈ ਜਿਹਦੇ ਵਿੱਚ ਮਕਦਮਾ ਨੰਬਰ 47 ਦਰਜ ਕੀਤਾ ਗਿਆ ਸੀਗਾ ਅੰਡਰ ਸੈਕਸ਼ਨ 295A ਪੀਐਸ ਆਨੇਗਰ ਉਹਦੇ ਵਿੱਚ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਗਿਆ ਸੀ ਮਾਨਜੁਕ ਸੀਪੀ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨੂੰ ਫੋਲੋ ਕਰਦੇ ਹੋਏ ਟੀਮਾਂ ਦਾ ਗਠਨ ਕੀਤਾ ਗਿਆ ਸੀ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਹੋਰ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦਾ ਸਹਾਰਾ ਲੈਂਦੇ ਹੋਏ ਅਸੀਂ ਦੋਸ਼ੀ ਨੂੰ ਟ ਸਫਲ ਹੋਏ ਦੋਸ਼ੀ ਇਹ ਰਹਿਣ ਵਾਲਾ ਕਿੱਥੇ ਦਾ ਜੀ ਦੋਸ਼ੀ ਫਿਲਹਾਲ ਇਹ ਪਵੇ ਪਿੰਡ ਦੇ ਵਿੱਚ ਹੀ ਰਹਿੰਦਾ ਜੀ ਬਸ ਹੀ ਨੀਲਮ ਦਾ ਵੇੜਾ ਹੈਗਾ ਤੇ ਪਿੱਛੋਂ ਇਹਦਾ ਜਿਹੜੀ ਪਰਮਨੈਂਟ ਰੈਜ਼ੀਡੈਂਸ ਹੈਗੀ ਉਹ ਬਿਹਾਰ ਦੀ ਹੈ ਕੀ ਇਹਦੇ ਕਰਨ ਵਿੱਚ ਇਹਦੀ ਮਨਛਾਹ ਕੀ ਸੀਗੀ ਐਡੀ ਵੱਡੀ ਬੇਅਦਵੀ ਕਰ ਦੇਣੀ ਕਿਸੇ ਧਰਮ ਦੇ ਪ੍ਰਤੀ ਫਿਲਹਾਲ ਅਸੀਂ ਉਹਨੂੰ ਗ੍ਰਿਫਤਾਰ ਕੀਤਾ ਜੀ ਤੇ ਇਹਦੀ ਜਿਹੜੀ ਵਜ੍ਹਾ ਰੰਜਿਸ਼ਾ ਇਹਨੇ ਕਿੰਨਾ ਕਾਰਨਾ ਕਰਕੇ ਇਸ ਕਾਰਵਾਈ ਨੂੰ ਇਸ ਵਰਦਾ ਨੂੰ ਅਨਜਾਨ ਦਿੱਤਾ ਇਹ ਇਹਦਾ ਰਿਮਾਂਡ ਲੈ ਕੇ ਫਰਦਰ ਇੰਟਰੋਗੇਸ਼ਨ ਚੱਲੀ ਹੈ ਕੋਈ ਤਫਤੀਸ਼ ਦੇ ਵਿੱਚ ਹੈ ਜੀ ਕੋਈ ਕਿਸੇ ਨੇ ਕੁਛ ਇਹਨੂੰ ਪੈਸੇ-ਪੁਸੇ ਦੇ ਕੇ ਜਾਂ ਕੁਝ ਕਰਾਇਆ ਹੋਵੇ ਕਿਸੇ ਨੇ ਕੋਈ ਸ਼ਰਾਰਤ ਕੀਤੀ ਹੋਵੇ ਤਾਂ ਨਹੀਂ ਕੋਈ ਗੱਲ ਸਾਹਮਣੇ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਹ ਸਾਰੇ ਐਸਪੈਕਟਸ ਕਲੀਅਰ ਕਰ ਦੇਗੀ ਵੀ ਇਹ ਇਕੱਲਾ ਹੀ ਸਿੰਗਲ ਹੈਗਾ ਜਾਂ ਇਹਦੇ ਪਿੱਛੇ ਕੋਈ ਬੰਦਾ ਹੈਗਾ ਜਾਂ ਇਹ ਕੋਈ 2-4 ਬੰਦੇ ਨੇ ਇਹ ਸਾਰਾ ਅਸੀਂ ਇਨਵੈਸਟੀਗੇਸ਼ਨ ਦੇ ਦਰਾਂਨ ਪੁਲਿਸ ਰਿਮਾਂਡ ਦੇ ਦੌਰਾਨ ਕਲੀਅਰ ਕਰਾਂ। ਕੀ ਲੱਗਦਾ ਹੈ ਕਿ ਇਹ ਨਸ਼ੇ ਨਸ਼ੇ ਕਰੰਦਾ ਆਦੀ ਹੈ ਜਿਹੜੇ ਕਰਕੇ ਨੇ ਇਦਾਂ ਕਾਂਡ ਕਰਤਾ ਹੈ। ਪ੍ਰਾਇਮਾ ਫਸਾਈ ਨਹੀਂ ਲੱਗਦਾ ਜੀ ਸਾਨੂੰ ਨਸ਼ੇ ਦਾਦੀ। ਬਿਲਕੁਲ ਸਟੇਬਲ ਹੈਗਾ ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਤੇ ਇਹਦੇ ਕੀ ਕਾਰਨ ਕੀ ਵਜ੍ਹਾ ਰੰਜਿਸ਼ ਆ ਉਹ ਅਸੀਂ ਕਲੀਅਰ ਕਰਦੇ ਆ। ਇਹ ਇਹਦੇ ਪਹਿਲਾਂ ਕੋਈ ਮੁਕੱਦਮਾ ਵਗੈਰਾ ਦਰਜ ਹੈ ਜੀ ਕੋਈ ਕਿਤੇ ਨਹੀਂ। ਹੌਂਸਲੇ ਦੇ ਰਿਕਾਰਡ ਮੁਤਾਬਕ ਕੋਈ ਮੁਕੱਦਮਾ ਦਰਜ ਨਹੀਂ। ਜਿਹੜਾ ਇਹਦਾ ਹੋਮ ਪੁਲਿਸ ਸਟੇਸ਼ਨ ਆ ਬਿਹਾਰ ਦੇ ਵਿੱਚ ਉਹਦੇ ਨਾਲ ਸਾਡਾ ਰਾਬਤਾ ਚੱਲ ਰਿਹਾ। ਉੱਥੋਂ ਇਹਦਾ ਸਾਬਕਾ ਕ੍ਰਿਮੀਨਲ ਰਿਕਾਰਡ ਜੇ ਕੋਈ ਹੋ 24 ਨਾਲ ਇਹਦੇ ਨਾਲ ਕੋਈ ਹੋਰ ਹੈਗਾ ਜੀ ਬੰਦਾ ਕੋਈ ਪਤਾ ਲੱਗਿਆ ਕੁਝ ਕੋਈ ਪਤਾ ਨਹੀਂ ਲੱਗਿਆ ਪਹਿਲਾਂ ਇੱਕ ਗ੍ਰਿਫਤਾਰ ਕੀਤਾ ਜੀ ਜੇ ਕੋਈ ਬੰਦਾ ਆਇਆ ਤਾਂ ਉਹ ਵੀ ਬਖਸ਼ਿਆ ਨਹੀਂ ਜੋ ਉਹਨੂੰ ਵੀ ਜਲਦੀ ਗ੍ਰਿਫਤਾਰ ਕਰੋ ਇਸ ਸਬੰਧ ਦੇ ਵਿੱਚ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਜੀ ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਜੀ ਕਿ ਵੀ ਇਹਦੇ ਵਿੱਚ ਜਿਹੜੇ ਇਹ ਗੈਰ ਸਮਾਜਿਕ ਤੱਤ ਹੈਗੇ ਨੇਗੇ ਇਹ ਇਦਾਂ ਦੀ ਹਰਕਤਾਂ ਕਰਕੇ ਸਮਾਜ ਦੇ ਵਿੱਚ ਸ਼ਾਂਤੀ ਜਿਹੜੀ ਹੈਗੀ ਉਹਨੂੰ ਡਿਸਟਰਬ ਕਰਨ ਦਾ ਕੋਸ਼ਿਸ਼ ਕਰਦੇ ਰਹਿੰਦੇ ਆ ਲੋਕਾਂ ਨੂੰ ਮੇਰੀ ਇਹ ਹੀ ਅਪੀਲ ਹੈ ਕਿ ਵੀ ਜਿਸ ਤਰ੍ਹਾਂ ਇਸ ਮਸਲੇ ਦੇ ਵਿੱਚ ਸ਼ਾਂਤੀ ਬਣਾ ਕੇ ਰੱਖੀ ਹੈ ਔਰ ਸਤਿਭਾਵਨਾ ਮੇਨਟੇਨ ਕੀਤੀ ਹੈ ਉਦਾਂ ਹੀ ਮੇਨਟੇਨ ਕਰਨ ਔਰ ਪੁਲਿਸ ਪ੍ਰਸ਼ਾਸਨ ਤੇ ਭਰੋਸਾ ਰੱਖਣ ਪੁਲਿਸ ਦਾ ਸਾਥ ਦੇਣ ਅਸੀਂ ਸਾਰੇ ਹੀ ਇਸ ਇਸ ਤਰ੍ਹਾਂ ਦੇ ਮਸਲੇ ਜਿਹੜੇ ਆ ਹੱਲ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੇ ਪਵੰਗ ਧੰਨਵਾਦ